नगर निगम के अधीन आने वाले क्षेत्रों व आयुध भंडार व ओटीजी के निर्धारित क्षेत्र में निर्माण कार्य को लेकर जारी सख्त पाबंदियों के बावजूद धड़ल्ले से अवैध कॉलोनियां व बिल्डिंगों के कार्य जारी हैं। वहीं इस संबंधी निगम के बिल्डिंग ब्रांच की ढीली कार्रवाई के चलते ये अवैध कार्य रुकने के बजाय और बढ़ते हुए दिखाई दे रहे हैं। यही नहीं, ये निर्माण आज के समय में सबसे ज्यादा आर्मी के 1000 के दायरे के अधीन पाबंदी वाले क्षेत्र में ही चल रहे हैं। दूसरी तरफ देखा जाए तो निगम इस संबंधी जिस किसी अवैध निर्माण पर कार्रवाई करने हेतु नोटिस अथवा चेतावनी बोर्ड लगाती है, तो वे नोटिस या चेतावनी बोर्ड वहां से हटते देर नहीं लग रही। इस संबंधी निगम की अनदेखी और निगम के आदेशों सहित उनके बोर्डों को नुकसान पहुंचाने वालों पर कोई कानूनी एक्शन न लेने की वजह से आज अवैध कार्य करने वाले लोगों के हौसले बुलंद हो चुके हैं। वहीं जब इस बारे में हमारे संवाददाता ने नगर निगम पठानकोट अधिकारी एमटीपी नरेश कुमार से बात की तो उन्होंने क्या कहा, आइए जानते हैं। BHARAT NETNEWS सवाल आपका से राजेश भारद्वाज की खास रिपोर्ट।
ਜਿਹੜੀ ਵੀ ਕਲੋਨੀ ਕੱਟੀ ਜਾਂਦੀ ਹੈ ਨਜਾਇਜ਼, ਉਸ ਤੇ ਕਾਰਵਾਈ ਕੀਤੀ ਜਾਂਦੀ ਹੈ ਜੀ, ਨੋਟਿਸ ਇਸ਼ੂ ਕੀਤੇ ਜਾਂਦੇ ਆ, ਜਿੱਥੇ ਲੋੜ ਪਏ ਬੋਰਡ ਵੀ ਲਾਏ ਜਾਂਦੇ ਆ ਲੋਕਾਂ ਦੀ ਜਾਣਕਾਰੀ ਵਾਸਤੇ। ਤੇ ਜਿੱਥੇ ਕੇਸ ਜਮ੍ਹਾਂ ਹੋ ਜਾਂਦਾ ਹੈ ਤੇ ਬੋਰਡ ਫਿਰ ਉਸ ਜਗ੍ਹਾ ਤੇ ਰਿਮੂਵ ਕਰ ਦਿੰਦੇ ਹਾਂ ਅਸੀਂ।
ਤੇ ਸਰ, ਇੱਕ ਦੇਖਿਆ ਗਿਆ ਵੀ ਡੀਏਵੀ ਸਕੂਲ ਦੇ ਨਾਲ ਦੀ ਕੋਈ ਕਲੋਨੀ ਆ, ਕੁਛ 5-6 ਮਹੀਨੇ ਪਹਿਲੇ ਸੀਲ ਕੀਤੀ ਗਈ ਸੀ, ਬੋਰਡ ਵੀ ਲਗਾਇਆ ਗਿਆ ਸੀ, ਨੋਟਿਸ ਵੀ ਆ, ਪਰ ਅੱਜ ਉੱਥੇ ਨਾ ਤਾਂ ਨੋਟਿਸ ਹੈਗਾ ਤੇ ਨਾ ਹੀ ਬੋਰਡ ਹੈਗਾ। ਕਿਆ ਨੌਲੇਜ ਹੈ ਤੁਹਾਡੀ?
ਇੱਕ ਸਾਈਡ ਦੇ ਤੇ ਬੋਰਡ ਲੱਗਿਆ ਹੋਇਆ ਮੇਰੀ ਜਾਣਕਾਰੀ ਮੁਤਾਬਕ।
ਦੂਸਰਾ ਜਿਹੜਾ ਸਾਈਡ ਸੀਗਾ, ਜਿਹੜਾ ਗਲੇਸ਼ੀਅਰ ਦੇ ਨਾਲ ਪੈਂਦਾ ਸੀਗਾ?
ਉਹ ਚੈੱਕ ਕਰਾ ਲੈਂਦੇ ਆ ਉੱਥੇ, ਜੇ ਨਹੀਂ ਆ। ਕਈ ਵਾਰ ਆ ਕਿ ਬੋਰਡ ਗਿਰ ਗੁਰ ਜਾਂਦੇ ਆ ਉੱਥੇ, ਮੌਕੇ ਤੇ ਨਜ਼ਰ ਨਹੀਂ ਆਉਂਦੇ ਵੀ ਥੱਲੇ ਪਿਆ, ਉਹ ਚੈੱਕ ਕਰਾ ਲੈਂਦੇ ਆ ਉੱਥੇ।
ਤੇ ਅਗਰ ਸਰ ਮਤਲਬ ਕਿ ਜਾਂ ਬੋਰਡ ਜਿਹੜੇ ਅੱਗੇ ਪਿੱਛੇ ਕਰ ਦੇਣਗੇ ਤਾਂ ਸਰਕਾਰੀ ਪ੍ਰਾਪਰਟੀ ਜਿਹੜੀ ਹੈਗੀ, ਸਰਕਾਰੀ ਪ੍ਰਾਪਰਟੀ ਗਿਰੀ ਜਾਏਗੀ, ਉਹਦੇ ਤੇ ਕੀ ਐਕਸ਼ਨ ਲਿੱਤਾ ਜਾਏਗਾ?
ਨਹੀਂ, ਜੇ ਤੇ ਬੋਰਡ ਉੱਥੇ ਗਿਰਿਆ ਪਿਆ, ਉਹ ਤੇ ਦੁਬਾਰਾ ਰੀਇੰਸਟਾਲ ਹੋ ਜਾਏਗਾ। ਜੇ ਕੋਈ ਵੈਸੇ ਕੋਈ ਚੁੱਕ ਕੇ ਲੈ ਗਿਆ, ਫਿਰ ਉਹਦੀ ਕਾਰਵਾਈ ਕਰ ਲਾਂਗੇ ਆਪਾਂ।
ਕਿਹਦੇ ਤੇ ਕਾਰਵਾਈ ਕੀਤੀ ਜਾਏਗੀ ਸਰ?
ਜੋ ਵੀ ਜਿਹੜਾ ਵੀ ਹੈਗਾ ਬੰਦਾ ਉੱਥੇ ਹੁਣ, ਕਿਉਂਕਿ ਕਿਹੜੇ ਬੰਦੇ ਨੇ ਚੱਕਿਆ, ਇਹ ਤੇ ਚਲੋ ਪੁਲਿਸ ਡਿਪਾਰਟਮੈਂਟ ਦੀ ਕਾਰਵਾਈ ਹੈ, ਸਾਡੀ ਨਹੀਂ ਹੈਗੀ। ਅਸੀਂ ਲਿਖ ਕੇ ਭੇਜ ਦਿੰਦੇ ਹਾਂ ਵੀ ਸਾਡਾ ਬੋਰਡ ਚੋਰੀ ਹੋ ਗਿਆ ਜਾਂ ਇੱਥੋਂ ਰਿਮੂਵ ਕਰਤਾ ਉਹਨਾਂ ਨੇ।
ਸਰ, ਪਠਾਨਕੋਟ ਸ਼ਹਿਰ ਵਿੱਚ ਦੇਖਿਆ ਕਿ ਤਰ੍ਹਾਂ ਤਰ੍ਹਾਂ ਇਲੀਗਲ ਕਲੋਨੀਆਂ ਕੱਟੀਆਂ ਜਾ ਰਹੀਆਂ ਹੈ। ਲੋਕਾਂ ਨੂੰ ਕੀ ਮੈਸੇਜ ਜਿਹੜਾ ਅਵੇਅਰ ਕਰਨਾ ਚਾਹੁੰਦੇ ਹੋ ਕਿ ਲੋਕੀ ਉੱਥੇ ਆ ਕੇ ਜਦੋਂ ਕਲੋਨੀ ਲੈ ਲੈਂਦੇ, ਬਾਅਦ 'ਚ ਨਾ ਦੇ
ਜਿੱਥੇ ਵੀ ਦੇਖੋ ਐਕਟੀਵਿਟੀ ਹੁੰਦੀ ਹੈ, ਸਾਡੇ ਧਿਆਨ 'ਚ ਲਿਆਇਆ ਜਾਂਦਾ ਮੀਡੀਆ ਵੱਲੋਂ ਜਾਂ ਦਫ਼ਤਰ 'ਚ ਰਿਪੋਰਟ ਆਉਂਦੀ ਹੈ, ਅਸੀਂ ਕਾਰਵਾਈ ਕਰਦੇ ਹਾਂ, ਉੱਥੇ ਨੋਟਿਸ ਵੀ ਚਿਪਕਾਉਂਦੇ ਹਾਂ, ਆਪਣਾ ਪ੍ਰੋਪਰ ਬੋਰਡ ਵੀ ਲਗਾਉਂਦੇ ਹੈਗੇ। ਜੇ ਨਹੀਂ ਹਟਦੇ ਬੰਦੇ, ਫਿਰ ਪੁਲਿਸ ਡਿਪਾਰਟਮੈਂਟ ਨੂੰ ਵੀ ਚਿੱਠੀ ਲਿਖਦੇ ਹਾਂ ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਸਰ, ਡਲਹੌਜ਼ੀ ਰੋਡ ਤੇ ਅਜੇ ਵੀ ਕਾਫੀ ਜਗ੍ਹਾ ਤੇ ਜਿਹੜੇ ਕੰਮ ਜਿਹੜੇ ਲੱਗੇ ਹੋਏ ਇਸ ਤਰੀਕੇ ਨਾਲ, ਉੱਥੇ ਵੀ ਕੋਈ ਬੜੇ ਕੰਮ ਚੱਲ ਰਿਹਾ, ਕਲੋਨੀਆਂ ਜਿਹੜੇ ਕੱਟੀ ਜਾ ਰਹੀਆਂ ਜਾਂ ਕੰਸਟਰਕਸ਼ਨ ਚਲਾਇਆ ਜਾ ਰਿਹਾ।
ਦੇਖੋ, ਡਲਹੌਜ਼ੀ ਰੋਡ ਤੇ ਨਕਸ਼ੇ ਵੀ ਪਾਸ ਹੈਗੇ, ਜਿੱਥੇ ਤੇ ਨਕਸ਼ੇ ਪਾਸ ਹੈ, ਚਲੋ ਉਹਨਾਂ ਨੇ ਬਣਾਣੀ ਬਿਲਡਿੰਗ। ਤੁਸੀਂ ਇੱਕ ਦੱਸਿਆ ਬਿਲਡਿੰਗ ਵੀ ਸੁਖ ਸਦਨ ਦੇ ਸਾਹਮਣੇ ਆ, ਉਹਨਾਂ ਦਾ ਨਕਸ਼ਾ ਪਾਸ ਹੈ ਕਮਰਸ਼ੀਅਲ।
ਤੇ ਚਿਕਿਤਸਾ ਹਸਪਤਾਲ ਦੇ ਬੈਕ ਸਾਈਡ ਦੇਖਿਆ ਗਿਆ।
ਉਹ ਚੈੱਕ ਕਰਵਾ ਲੈਂਦੇ ਆ ਵੀ ਕੋਈ ਉੱਥੇ ਨਵਾਂ ਕੰਮ ਚੱਲ ਰਿਹਾ ਜਾਂ ਕੀ ਹੈ, ਜੋ ਵੀ ਬਣਦੀ ਕਾਰਵਾਈ ਹੈ ਕੀਤੀ ਜਾਏਗੀ।
ਅਕਸਰ ਇੱਕ ਦੇਖਿਆ ਗਿਆ ਕਿ ਪਠਾਨਕੋਟ ਦੇ ਵਿੱਚ ਅੱਜ ਤੱਕ ਜਿਹੜੀ ਜਨਤਾ ਨੂੰ ਇਹ ਨਹੀਂ ਪਤਾ ਚੱਲ ਸਕਿਆ ਕਿ OTG ਕੀ ਹੈਗਾ ਤੇ 1000 ਮੀਟਰ ਕੀ ਹੈਗਾ, ਉਹਦਾ ਏਰੀਆ ਕਿੱਥੋਂ ਕਿੱਥੋਂ ਤੱਕ ਆ। ਉਹ ਇੱਕ ਬਰੀਫ ਕਰਕੇ ਲੋਕਾਂ ਨੂੰ ਮੈਸੇਜ ਦੇ ਦਿਓ ਕਿ ਕਿੱਥੇ ਕਿੱਥੇ ਕੰਸਟਰਕਸ਼ਨ ਹੋ ਸਕਦੀ ਹੈ ਤੇ ਕਿੱਥੋਂ ਕਿੰਨੀ ਕਿੰਨੀ ਤੱਕ ਹੋ ਸਕਦੀ ਹੈ।
ਦੇਖੋ, ਜਿਹੜਾ ਉਹਦੀ ਫਿਜ਼ੀਕਲ ਕੋਈ ਬਾਉਂਡਰੀ ਐਦਾਂ ਨਹੀਂ ਨਿਰਧਾਰਤ ਹੈਗੀ। ਬਾਕੀ ਤੇ ਉਹ ਜਿਹੜਾ ਮਾਸਟਰ ਪਲਾਨ ਹੈ, ਉਹਨਾਂ ਤੇ ਮਾਰਕ ਹੁੰਦਾ ਰਿਸਟ੍ਰਿਕਟਡ ਏਰੀਆ ਜਿਹੜਾ ਵੀ ਹੈਗਾ।
ਕਿਹੜਾ ਕਿਹੜਾ ਏਰੀਆ ਦੇ ਕੀ ਕੀ ਨਾਮ ਹੈ?
ਮਾਸਟਰ ਪਲਾਨ ਦੇ ਉੱਪਰ ਨਾ ਮਾਰਕ ਹੈ, ਉਹਦੇ ਵਿੱਚ ਕੁਝ ਪਿੰਡ ਆਉਂਦੇ ਆ, ਲਮੀਣੀ ਦਾ ਏਰੀਆ ਹੋ ਗਿਆ ਜਾਂ ਕੁਝ ਹੋਰ ਦੂਸਰੇ ਪਿੰਡ ਜਿਹੜੇ ਹੈਗੇ। ਸਾਡੇ ਕੋਲ ਜਿਹੜੇ ਲੋਕੀ ਆਉਂਦੇ ਐਨਓਸੀ ਅਪਲਾਈ ਕਰਨ ਵਾਸਤੇ, ਅਸੀਂ ਭੇਜਦੇ ਹਾਂ ਉਹਨਾਂ ਦੇ ਕੇਸ ਆਰਮੀ ਨੂੰ ਵੀ ਇਹ ਸਾਡੇ ਕੋਲ ਨਕਸ਼ਾ ਬਣਾਉਣਾ ਚਾਹੁੰਦੇ ਆ, ਇਹਨਾਂ ਨੂੰ ਐਨਓਸੀ ਦਿੱਤਾ ਜਾਏ। ਤੇ ਕਈ ਕੇਸਾਂ ਵਿੱਚ ਸਾਨੂੰ ਐਨਓਸੀ ਦਿੱਤੇ ਵੀ ਆ ਆਰਮੀ ਨੇ।
ਤੇ ਸਰ, ਆਰਮੀ ਦੇ ਲਾਗੇ ਜਿਹੜਾ ਏਰੀਆ ਹੈਗਾ, OTG 100 metre ਕਹਿ ਰਹੀ ਹੈ, 200 ਮੀਟਰ ਦੇ ਲਾਗੇ ਕੰਸਟਰਕਸ਼ਨ ਹੈ, ਕਿੰਨੇ ਮਤਲਬ ਕਿ ਮੰਜ਼ਿਲਾਂ ਤੱਕ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ ਨਗਰ ਨਿਗਮ ਤੋਂ?
ਵੱਖ-ਵੱਖ ਜਿਹੜਾ ਹੁੰਦਾ ਐਨਓਸੀ ਉਹਨਾਂ ਦਾ ਹੁੰਦਾ ਹੈਗਾ। ਦੇਖੋ, ਐਨਓਸੀ 'ਚ ਆਰਮੀ ਲਿਖ ਕੇ ਦਿੰਦਾ ਵੀ ਇਹ ਦੋ ਮੰਜ਼ਿਲ ਤੱਕ ਬਣਾ ਸਕਦੇ ਆ, ਤਿੰਨ ਮੰਜ਼ਿਲ ਤੱਕ ਬਣਾ ਸਕਦੇ ਆ। ਉਹ ਆਰਮੀ ਦੇ ਆਪਣੇ ਵੱਖਰੇ ਰੂਲ ਹੈਗੇ, ਉਹਦੇ ਮੁਤਾਬਕ ਫਿਰ ਨਗਰ ਨਿਗਮ ਨਕਸ਼ਾ ਪਾਸ ਕਰਦਾ ਹੈਗਾ।
ਸਰ, ਕਰੋਮਾ ਸ਼ੋਰੂਮ ਵੱਲੋਂ ਵੀ ਜਿਹੜਾ ਦੇਖਿਆ ਰੀਕੰਸਟਰਕਸ਼ਨ ਕੀਤੀ ਜਾ ਰਹੀ ਹੈ, ਉਹ ਤੁਹਾਡੇ ਧਿਆਨ 'ਚ?
ਉਹ ਮੇਰੇ ਧਿਆਨ 'ਚ ਹੁਣ ਆਈ ਹੈ ਤੇ ਉਹ ਚੈੱਕ ਕਰਾ ਲੈਂਦੇ ਆ ਵੀ ਕੋਈ ਐਗਜ਼ਿਸਟਿੰਗ ਬਿਲਡਿੰਗ 'ਚ ਐਡੀਸ਼ਨ ਕਰ ਰਿਹਾ ਜਾਂ ਕੀ ਕਰ ਰਿਹਾ, ਤੇ ਜੋ ਵੀ ਉਹਦੀ ਬਣਦੀ ਕਾਰਵਾਈ ਹੈ ਕੀਤੀ ਜਾਏਗੀ।
ਸਰ, ਨਾਲ ਹੀ ਉਹਦੀ ਗਲੀ ਲੱਗਦੀ ਹੈ ਸ਼ਾਇਦ ਜਿਹੜੀ ਜਾਂਦੀ ਹੈ ਪਿੰਡ ਨੂੰ, ਤੇ ਉਹਦੇ ਬਾਹਰ ਵੀ ਉਹਨੇ ਕੰਸਟਰਕਸ਼ਨ ਲਗਾਈ ਹੈ। ਉਹ ਵੀ ਤੁਹਾਡੀ ਦੇਖ ਰੇਖ 'ਚ ਹੈਗਾ ਜਾਂ ਅਲੱਗ ਬ੍ਰਾਂਚ ਹੈਗੀ ਹੈ?
ਨਹੀਂ, ਜੇ ਤੇ ਕੋਈ ਰੋਡ ਦੇ ਵਿੱਚ ਕਰ ਰਿਹਾ ਕੰਮ ਜਾਂ ਕੋਈ ਹੋਰ ਬਣਾ ਰਿਹਾ, ਸੀਵਰ ਦਾ ਕੰਮ ਕਰ ਰਿਹਾ, ਉਹ ਵੱਖਰੀ ਬ੍ਰਾਂਚ ਹੈ ਸਾਡੀ, ਉਹ ਵੱਖਰੀ ਦੇਖਦੀ ਹੈ, ਸੀਵਰ ਡਿਪਾਰਟਮੈਂਟ ਵਾਲੇ ਦੇਖਦੇ ਆ।